ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਤੁਹਾਨੂੰ ਬਹੁਤ ਪਸੰਦ ਆਊਗਾ। ਮੇਰੇ ਕੁਝ ਪਾਰਸਲ ਆਏ ਸੀ ਤੇ ਜਿਹਦੇ ਕਰਕੇ ਮੇਰੀ ਜਗਦੀਪ ਤੋਂ ਬਹੁਤ ਬੇਇੱਜ਼ਤੀ ਹੋਈ, ਤੇ ਜਦੋਂ ਮੈਂ ਤੁਹਾਨੂੰ ਦਿਖਾਉਣ ਲੱਗੀ ਮੇਰੇ ਨਾਲ ਜੋ ਹੋਇਆ ਉਹ ਅੱਗੇ ਤੁਸੀਂ ਦੇਖਿਓ। ਬਾਕੀ ਦੇਖ ਤਾਂ ਤੁਸੀਂ ਲੈਣਾ ਹੀ ਆ ਇਹਦੇ ਵਿੱਚ। ਮੈਂ ਇੱਥੇ ਆਪਦਾ ਕੈਮਰਾ ਸੈੱਟ ਕੀਤਾ, ਮੈਂ ਬੇਵਕੂਫ ਨੇ ਝਾਕੀ ਵੀ ਨਹੀਂ ਕੈਮਰੇ ਦੇ ਨਾਲ ਕਿ ਕੈਮਰੇ ਦਾ ਜਿਹੜਾ ਸਿਰਫ ਐਕਸ਼ਨ ਜਿਹੜਾ ਉਹ ਐਂਗਲ ਆ ਉਹ ਨੀਚੇ ਨੂੰ ਹੀ ਆ, ਉੱਪਰ ਨੂੰ ਤਾਂ ਬਿਲਕੁਲ ਹੀ ਨਹੀਂ ਹੈਗਾ ਸੀ। ਸੋ ਸੌਰੀ ਫॉर that. ਮੇਰਾ ਨੱਕ ਜਿਹੜਾ ਉਹ ਵੱਢਿਆ ਗਿਆ ਸੀ, ਇਸ ਲਈ ਮੈਂ ਇੰਨੇ ਕੁ ਹੀ ਤੁਹਾਨੂੰ ਦੇਖ ਪਾਈ, ਕਿਉਂਕਿ ਜਗਦੀਪ ਗਏ ਸੀ ਉੱਪਰ ਸ਼ਾਵਰ ਲੈਣ, ਕਿਉਂਕਿ ਉਹਨਾਂ ਨੇ ਕੰਮ ਤੋਂ ਆਏ ਹੋਏ ਸੀ। ਤੇ ਪਾਰਸਲ ਨਾ ਇੱਕ ਬਾਹਰ ਪਏ ਹੋਏ ਸੀ ਤੇ ਮੈਂ ਫਟਾਫਟ ਚੁੱਕ ਕੇ ਲਿਆ ਕੇ ਛੁਪਾ ਲਏ ਕਿ ਮੈਂ ਪਹਿਲਾਂ ਪਹਿਲਾਂ ਦੇਖ ਲਾਂ ਇਹਦੇ ਵਿੱਚ ਕੀ ਆਇਆ। ਵੈਸੇ ਇਹਦੇ ਵਿੱਚ ਸੀਗਾ ਇੱਕ ਤਾਂ ਚਾਬੀਆਂ ਹੈਂਗ ਕਰਨ ਵਾਲਾ ਹੈਂਗਰ ਸੀਗਾ, ਇੱਕ ਆਪਣੇ ਕਿਚਨ ਦੇ ਵਿੱਚ ਵਿਛਾਉਣ ਵਾਲੇ ਮੈਟ ਸੀ, ਕਿਉਂਕਿ ਪਹਿਲੇ ਮੇਰੇ ਮੈਟ ਖਰਾਬ ਹੋ ਗਏ ਸੀ, ਮੈਂ ਲਾਸਟ ਈਅਰ ਲਿਆ ਸੀ ਤੇ ਜਦੋਂ ਦੇ ਮੈਂ ਇੰਡੀਆ ਗਈ ਸੀ ਤੇ ਇਹਨਾਂ ਨੇ ਚੰਗੀ ਤਰ੍ਹਾਂ ਵਾਸ਼ ਨਹੀਂ ਕੀਤੇ ਤੇ ਉਹ ਸਾਰੇ ਖਰਾਬ ਹੋ ਗਏ ਸੀ। ਤੇ ਇੱਕ ਮੈਂ ਮੰਗਾਈ ਸੀ ਫਰੂਟ ਬਾਸਕਟ। ਤੁਸੀਂ ਫਰੂਟ ਬਾਸਕਟ ਤੇ ਵੇਖ ਕੇ ਤੁਹਾਡਾ ਹਾਸਾ ਹੀ ਨਿਕਲ ਜਾਣਾ। ਮੈਂ ਤੇ ਇਹਨੂੰ ਕੀ ਸੋਚ ਕੇ ਮੰਗਾਇਆ ਸੀ ਤੇ ਇਹ ਤੇ ਕੀ ਨਿਕਲਿਆ ਅੱਗੋਂ। ਮੈਂ ਸੋਚਿਆ ਸੀ ਇਹ ਵੱਡੀ ਹੈ, ਇੱਥੇ ਮੈਂ ਆਪਦਾ ਮੱਥੇ ਤੇ ਹੱਥ ਮਾਰਾਂ ਕਿ ਹਾਏ ਰੱਬਾ ਮੈਂ ਕੀ ਸੋਚਿਆ ਸੀ। ਹੁਣ ਇਹ ਮੈਨੂੰ ਇਹ ਵੀ ਡਰ ਸੀ ਕਿ ਜਗਦੀਪ ਦੇਖ ਨਾ ਲੈਣ, ਬਟ ਫਿਰ ਮੈਂ ਜਗਦੀਪ ਨੂੰ ਦੱਸ ਹੀ ਦਿੱਤਾ। ਮੈਂ ਕਿਹਾ ਚਲੋ ਜਗਦੀਪ, ਮੈਂ ਜੋ ਹੋਣਾ ਸੀ ਉਹ ਹੋ ਗਿਆ, ਪਰ ਮੈਂ ਉਹਨਾਂ ਨੂੰ ਇਹ ਨਹੀਂ ਦੱਸਿਆ ਮੈਂ ਛੋਟੀ ਵੇਖ ਕੇ ਵੱਡੀ ਵੇਖ ਕੇ ਮੰਗਾਈ ਸੀ। ਉਹਨਾਂ ਨੇ ਇਹ ਦੱਸਿਆ, ਮੈਂ ਜਗਦੀਪ ਇੰਨਾ ਕੀ ਸਾਈਜ਼ ਵੇਖਿਆ, ਆਪਾਂ ਦੋ ਤਾਂ ਜਾਣੇ ਹੋਏ, ਇਸ ਕਰਕੇ ਨਾ ਛੋਟਾ ਜਿਹਾ ਸਾਈਜ਼ ਵੇਖ ਕੇ ਮੰਗਾਇਆ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਰੱਖ ਕੇ ਵੇਖੋ ਵੀ ਕਿਵੇਂ ਤੁਹਾਨੂੰ ਲੱਗਦਾ ਵਾ। ਫਿਰ ਉਹਨਾਂ ਨੇ ਨਾ ਇਹਦੇ ਵਿੱਚ ਫਰੂਟ ਫਰਾਟ ਲਾ ਕੇ ਦੇਖੇ ਤੇ ਉਹਨਾਂ ਨੂੰ ਸਹੀ ਲੱਗਿਆ। ਤੇ ਅੱਜ ਜਗਦੀਪ ਦੀ ਕੁਕਿੰਗ ਦੀ ਵਾਰੀ ਸੀ, ਕਿਉਂਕਿ ਸੈਟਰਡੇ ਸੀ, ਉਹਨਾਂ ਨੇ ਆਪਦੇ ਲਈ ਫਿਸ਼ ਫਿਸ਼ ਫਰਾਈ ਕਰਨੀ ਸੀ। ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈ ਸਾਡੀ ਦੋਨਾਂ ਜਣਿਆਂ ਦੀ ਨੋਕ ਝੋਕ, ਕਿਉਂਕਿ ਤੁਹਾਡੇ ਸਪੈਸ਼ਲ ਕਹਿਣ ਤੇ ਇਸ ਵਾਰ ਅਸੀਂ ਨਾਲ ਨਾਲ ਬੋਲ ਕੇ ਹੀ ਜਿਹੜਾ ਅਗਲਾ ਸ਼ੂਟ ਆ ਉਹ ਨਾਲ ਨਾਲ ਬੋਲ ਕੇ ਕੱਢਿਆ। ਕੋਸ਼ਿਸ਼ ਮੈਂ ਇੱਥੇ ਵੀ ਉਹੀ ਕੀਤੀ ਸੀ, ਬਟ ਹੋ ਗਿਆ ਸਾਰਾ ਗਲਿਚ, ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੇਰੇ ਕੈਮਰੇ ਦਾ ਐਂਗਲ ਬਿਲਕੁਲ ਵੀ ਸਹੀ ਨਹੀਂ ਆ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਭ ਦੇ ਬਰਥਡੇ ਲਈ ਬਹੁਤ ਸਾਰੀਆਂ ਵਿਸ਼ੇਸ ਦੇਣ ਦੇ ਲਈ। ਤੇ ਫਿਰ ਜਿਹੜਾ ਜਦੋਂ ਸੈਟਰਡੇ ਆਉਂਦਾ ਤੁਹਾਡਾ ਤਾਂ ਜੀ ਕਰਦਾ ਫਿਸ਼ ਫਰਾਈਆਂ ਖਾਈਏ ਹੈ। ਮੈਨੂੰ ਤੁਸੀਂ ਕਹਿ ਦਿੰਦੇ ਤੇਰੀ ਕੰਮ ਤੋਂ ਛੁੱਟੀ ਹੈ, ਉਧਰ ਤੁਸੀਂ ਚਿਕਨ ਕੀਮਾ ਬਣਾ ਲਿਆ ਤੇ ਮੈਂ ਗਰੀਬ ਕੀ ਖਾਊਂ।
ਨਾਲੇ ਤੂੰ ਕਹਿੰਦੀ ਮੈਂ weight ਘਟਾਉਣਾ, ਇਹ ਚੀਜ਼ਾਂ ਨਹੀਂ ਖਾਣੀਆਂ।
ਹੂੰ
ਮੈਂ ਉਹ ਦੂਜੀ ਉਹ ਡਰਿੰਕ ਪੀਣੀ, ਪਤਾ ਨਹੀਂ ਕਿਹੜੀ ਉਹ, ਮੈਨੂੰ ਤਾਂ ਪਤਾ ਨਹੀਂ ਉਹ ਲਾਲ ਜੀ, ਇਹ ਵੀ ਨਹੀਂ ਪਤਾ ਵਾਈਨ ਵੂਈਨ ਵਿੱਚ ਪਾ ਕੇ ਪੀਂਦੀ ਉਹ।
ਹੋ ਜਾਓ ਪਰੇ, ਉਹਦੇ ਚ ਬੀਟਰੂਟ ਹੁੰਦਾ, ਬੀਟਰੂਟ ਮਤਲਬ ਚੁਕੰਦਰ ਹੁੰਦਾ, ਵਿੱਚ ਗਾਜਰ ਗੁਜਰ ਪਾਈ ਹੁੰਦੀ, ਖੀਰਾ ਪਾਇਆ ਹੁੰਦਾ, ਮਿੰਟ ਪਾਈ ਹੁੰਦੀ, ਪੁਦੀਨਾ ਤੇ ਨਿੰਬੂ ਨਿਚੋੜਿਆ ਹੁੰਦਾ, ਉਹ ਪੀਨੀ ਮੈਂ ਸਾਰਾ ਦਿਨ, ਵਿੱਚ ਔਲੇ ਵੀ ਪਾਏ ਹੁੰਦੇ ਆ।
ਤੇ ਤੇ ਵਾਈਨ ਵੀ ਇੱਥੇ ਉਹ ਜਿਹਾ ਹੀ ਰੰਗ ਹੁੰਦਾ।
ਹਾਂ ਤਾਂ ਤੁਹਾਡੇ ਭਾਅ ਦੀ ਵਾਈਨ ਹੋਊਗੀ, ਮੇਰੇ ਭਾਅ ਦੀ ਤਾਂ ਉਹ ਵਧੀਆ ਡਰਿੰਕ ਆ ਨਾ, ਤਾਂ ਮੈਨੂੰ ਉਹਦੇ ਨਾਲ ਬਣਦਾ ਤੇਜ਼ਾਬ। ਮੈਂ ਲਾਈਟ ਲਾਈਟ ਰਹਿੰਦੀ ਆ।
ਹੂੰ।
ਹੁਣ ਐਵੇਂ ਤਾਂ ਅਕਸਰ ਇੰਨਾ ਭਾਰ ਘਟਾਇਆ, ਜੇ ਮੂੰਹ ਬੰਨ ਕੇ ਰੱਖਿਆ ਤਾਂ ਹੀ ਘਟਾਇਆ। ਵੈਸੇ ਜਗਦੀਪ ਮੈਂ ਪਹਿਲਾਂ ਵੀ ਓਵਰ ਖਾਨੀ ਆ, ਸੱਚੀ ਸੱਚੀ ਦੱਸਿਓ।
ਹੋਰ ਮਾੜਾ ਜਿਹਾ ਖਾ ਲਿਆ ਤਾਂ ਉਦੋਂ ਹੀ ਦਰਦ ਹੋਣ ਲੱਗ ਜਾਂਦਾ। ਬਸ ਫੇਰ
ਫੇਰ ਆਪਣੀ ਦੋ ਦਿਨ ਛੁੱਟੀ ਹੋ ਜਾਂਦੀ ਆ।
ਮੈਨੂੰ ਹਥਿਆਰ ਚੱਕਣੇ ਪੈਂਦੇ ਆ।
ਮੇਰਾ ਜਿਹੜਾ ਵਜਨ ਆ ਇਹ ਸਟ੍ਰੈਸ ਨਾਲ ਵਧਿਆ ਬਈ। ਸਟ੍ਰੈਸ ਮੈਂ ਬਹੁਤ ਜ਼ਿਆਦਾ ਸੋਚਦੀ, ਨਿੱਕੀਆਂ ਨਿੱਕੀਆਂ ਚੀਜ਼ਾਂ ਸੋਚਦੀ। ਤੁਸੀਂ ਅੱਜ ਸਾਹ ਜਿਹਾ ਕਾਹਤੋਂ ਖਿੱਚੀ ਖੜੇ ਆ?
ਨਹੀਂ, ਮੈਂ ਉਹ ਹੈ ਹੀ ਸਲੈਮ ਆ ਜਾਵਾਂ।
ਬਈ ਏਦਾਂ ਨਾ ਕਿਹਾ ਕਰੋ, ਮੇਰੇ husband ਵਿਚਾਰੇ ਬਹੁਤ ਫਿੱਟ ਆ, ਬਹੁਤ ਮਿਹਨਤ ਕਰਦੇ ਆ। ਮਾੜਾ ਜਿਹਾ ਉਹਨਾਂ ਦਾ ਢਿੱਡ ਆ ਤੇ ਤੁਸੀਂ ਉਹਨਾਂ ਨੂੰ ਗੱਲਾਂ ਕਰਨ ਲੱਗ ਗਏ। ਬਈ ਨਹੀਂ ਨਹੀਂ, ਏਦਾਂ ਨਹੀਂ ਕਹਿਣਾ, ਵਿਚਾਰੇ ਇੰਨੇ ਭਲੇ ਮਾਨਸ ਸ਼ਰੀਫ ਆਦਮੀ ਆ। ਮੈਨੂੰ ਵੀ ਵੈਸੇ ਹਾਸਾ ਹੀ ਆਇਆ। ਮੈਂ ਤਾਂ ਕਿਸੇ ਨੇ ਨਾ ਮੇਰੇ ਨਾ ਜਿਵੇਂ ਜ਼ਖਮਾਂ ਤੇ ਨਹੀਂ ਮਲਮ ਜਿਹਾ ਨਹੀਂ ਲਾ ਦਿੱਤਾ, ਮੇਰੇ ਜ਼ਖਮਾਂ ਤੇ ਮਲਮ ਲਾ ਦਿੱਤਾ ਤੇ ਮੈਂ ਬਾਗ ਬਾਗ ਹੋ ਗਈ, ਦਿਲ ਮੇਰਾ ਗਾਰਡਨ ਗਾਰਡਨ ਹੋ ਗਿਆ।
ਆ ਆ ਫਿਸ਼ ਚੈੱਕ ਕਰ ਤੂੰ, ਨਾ ਚੈੱਕ ਕਰ।
ਨਹੀਂ ਨਹੀਂ, ਆਪੇ ਖਾਓ ਤੇ ਆਪੇ ਚੈੱਕ ਕਰੋ, ਮਗਰੋਂ ਮੇਰੇ ਦਰਦ ਹੋਣ ਲੱਗ ਜਾਣ।
ਅੱਛਾ, ਤੇਰਾ ਤਾਂ ਬਣਦਾ ਸਾਰਾ ਕੁਛ ਹੈ ਨਾ।
ਹੂੰ
ਮੈਨੂੰ ਉਹ ਲਿਆ ਕੇ ਦੇ ਸੌਸ ਜੀ।
ਕਿਹੜੀ ਸੌਸ? ਦੂਜੀ ਪਲੇਟ ਲਿਆ ਕੇ ਦੇਵਾਂ?
ਹਾਂ, ਉਹ ਚ ਸੌਸ ਪਾ ਕੇ ਨਾ, ਦੋਵੇਂ ਵਾਈਟ ਤੇ ਦੂਜੀ।
ਇੱਥੇ ਜਗਦੀਪ ਦੀ ਫਿਸ਼ ਥੋੜ੍ਹੀ ਜਿਹੀ ਹੋ ਚੁੱਕੀ ਸੀ ਫਰਾਈ, ਉਹਨਾਂ ਨੂੰ ਚੈੱਕ ਕਰਨਾ ਸੀ ਨਮਕ ਵਗੈਰਾ। ਮੈਂ ਲਿਆ ਕੇ ਉਹਨਾਂ ਨੂੰ ਸੌਸਾਂ ਫੜਾਤੀਆਂ ਤੇ ਮੈਨੂੰ ਕਹਿੰਦੇ ਹੁਣ ਤੂੰ ਫਰਾਈ ਕਰ ਦੇ। ਜਦੋਂ ਮੈਂ ਫਰਾਈ ਕਰਨ ਲੱਗੀ, ਉਹ ਤਾਂ ਲੱਗੇ ਪਏ ਸੀ ਚਮਚੇ ਨਾਲ, ਮੇਰੇ ਤੋਂ ਤਾਂ ਚਮਚੇ ਨਾਲ ਹੋਵੇ ਨਹੀਂ, ਕਿਉਂਕਿ ਸਾਨੂੰ ਤਾਂ ਆਦਤ ਵੈਸੇ ਵੀ ਹੱਥਾਂ ਨਾਲ ਹੀ ਪਈ ਹੋਈ ਆ ਔਰ ਵੈਸੇ ਵੀ ਮੇਰੇ ਤੋਂ ਤਾਂ ਇੰਨਾ ਔਖਾ ਨਹੀਂ ਹੁੰਦਾ। ਤੇ ਫਿਰ ਉਹਨਾਂ ਨੂੰ ਐਂ ਡਰ ਲੱਗੇ ਹੁਣ ਤੂੰ ਹੱਥ ਸੜਾ ਲੈਣੇ, ਪਰ ਨਹੀਂ, ਸਾਰਾ ਕੁਛ ਵਧੀਆ ਹੋ ਜਾਂਦਾ ਕਿਉਂਕਿ ਔਰਤਾਂ ਨੂੰ ਆਦਤ ਹੁੰਦੀ ਹੈ, ਬੰਦਿਆਂ ਤੋਂ ਹੀ ਨਹੀਂ ਹੁੰਦਾ। ਤੇ ਇਹ ਲਿਆ ਕੇ ਆਪਦੀ ਫਿਸ਼ ਖਾ ਰਹੇ ਸੀ ਕਿ ਮੇਰੀ ਫਿਸ਼ ਬਹੁਤ ਵਧੀਆ ਬਣੀ ਹੈ। ਚਲੋ ਇਹ ਤਾਂ ਹੁੰਦਾ ਵੀ ਹਸਬੈਂਡ ਵਾਈਫ ਨੂੰ ਇੱਕ ਦੂਜੇ ਨਾਲ ਕੋਆਪਰੇਟ ਕਰਨਾ ਚਾਹੀਦਾ। ਚਲੋ ਇੱਕ ਦਿਨ ਉਹ ਕਰ ਲੈਂਦੇ ਆ ਕਿਉਂਕਿ ਉਹਨਾਂ ਨੂੰ ਹੁੰਦਾ ਕਿ ਸੈਟਰਡੇ ਚੱਲ ਤੂੰ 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 ਵੀ ਥੋੜ੍ਹੀ ਜਿਹੀ ਰੈਸਟ ਕਰ ਲਿਆ ਕਰ, ਹਰ ਰੋਜ਼ ਤੂੰ ਵੀ ਕੰਮ ਕਰਦੀ ਆ, ਬਾਹਰ ਦਾ ਕੰਮ ਵੀ ਕਰਦੀ ਆ, ਘਰ ਦਾ ਕੰਮ ਵੀ ਕਰਦੀ ਆ, ਇੱਕ ਦਿਨ ਦੀ ਰੈਸਟ ਤਾਂ ਬਹੁਤ ਜ਼ਰੂਰੀ ਹੈ। ਜਦ ਕਿ ਇਹ ਸਾਰਿਆਂ ਨੂੰ ਸੋਚਣਾ ਚਾਹੀਦਾ, ਇੰਡੀਆ 'ਚ ਅਸੀਂ ਇਹ ਕੋਈ ਨਹੀਂ ਸੋਚਦੇ। ਮੇਰੇ ਲਈ ਵੀ ਇਹ ਸੋਚ ਇੱਥੇ ਆ ਕੇ ਲਾਗੂ ਹੋਈ ਆ। ਸੋ ਚਲੋ ਕੰਮ ਤਾਂ ਕ- ਬੰਦੇ ਦੇ ਕਰਮ ਹੁੰਦੇ ਆ, ਬੰਦ ਕਰਦੇ ਰਹਿਣਾ ਚਾਹੀਦਾ। ਕਿਸੇ ਨੇ ਵੱਧ ਕਰ ਲਿਆ, ਕਿਸੇ ਨੇ ਘੱਟ ਕਰ ਲਿਆ। ਮੈਂ ਅੰਦਰ ਬਾਹਰ ਐਂ ਹੀ ਤੁਰੀ ਫਿਰ ਰਹੀ ਸੀ ਕਿਉਂਕਿ ਨਾਲ ਦੀ ਨਾਲ ਮੈਨੂੰ ਸੀਗਾ ਮੈਂ ਭਾਂਡਿਆਂ ਦਾ ਕੰਮ ਵੀ ਨਿਬੇੜ ਦੇਵਾਂ। ਜਗਦੀਪ ਦੀ ਫਿਸ਼ ਬਣ ਕੇ ਰੈਡੀ ਸੀ ਨਾ, ਤਾਂ ਉਹਨਾਂ ਨੂੰ ਐ ਸੀਗਾ ਕਿ ਮੇਰੀ ਵੀ ਤੂੰ ਲੋਕਾਂ ਨੂੰ ਵੀਡੀਓ ਦੇ ਵਿੱਚ ਦਿਖਾ, ਕਿਉਂਕਿ ਮੈਨੂੰ ਤੂੰ <laughs> ਕਿਸੇ ਨੇ ਕਮੈਂਟ ਕਰ ਦਿੱਤਾ ਸੀ ਕਿ ਭਾਜੀ ਜਦੋਂ ਤੜਕਾ ਲਾਉਂਦੇ ਸੀ ਭਾਜੀ ਦਾ ਢਿੱਡ ਹਿਲਦਾ ਸੀ, ਤੇ ਜਗਦੀਪ ਨੇ ਉਹ ਕਮੈਂਟ ਪੜ੍ਹ ਲਿਆ। ਮੈਨੂੰ ਕਹਿੰਦੇ ਤੇਰਾ ਢਿੱਡ ਤੇ ਐਡਾ, ਤੈਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ, ਤੇ ਮੈਂ ਮੈਂ ਤੇ ਇੱਕ ਦਿਨ ਹੀ ਤੜਕਾ ਲਾਇਆ ਤੇ ਮੈਨੂੰ ਐ ਕਹਿ ਦਿੱਤਾ। ਚਲੋ ਉਹਨੇ ਜਿੰਨੇ ਵੀ ਕੀਤਾ ਸੀ ਨੇ ਇੱਕ ਮਜ਼ਾਕ ਕੀਤਾ ਸੀ, ਤੇ ਚਲੋ ਜਗਦੀਪ ਸੀਰੀਅਸ ਲੈ ਗਏ। ਤੇ ਅੱਜ ਉਹਨਾਂ ਨੇ ਸਾਰੇ ਵਲੌਗ 'ਚ ਆਪਦਾ ਸਾਹ ਖਿੱਚ ਕੇ ਰੱਖਿਆ, ਕਹਿੰਦੇ ਮੇਰਾ ਢਿੱਡ ਨਹੀਂ ਦਿਖਣਾ ਚਾਹੀਦਾ। ਭਾਈ ਸਾਰੇ ਹੀ ਲੋਕੀ ਢਿੱਡ ਤੋਂ ਬਹੁਤ ਤੰਗ ਆ, ਢਿੱਡ ਤੋਂ ਤਾਂ ਆਪਾਂ ਵੀ ਤੰਗ ਆ, ਕਈ ਘਟਦਾ ਹੀ ਨਹੀਂ, ਇੱਕ ਵਾਰੀ ਵੱਧ ਜਾਂਦਾ ਬਹੁਤ ਔਖਾ, ਹੋਰ ਸਾਰਾ ਮਾਸ ਘਟ ਜਾਂਦਾ ਕਿ ਢਿੱਡ ਹੀ ਨਹੀਂ ਘਟਦਾ। ਢਿੱਡ ਵਧਾਉਣਾ ਬਹੁਤ ਸੌਖਾ, ਘਟਾਉਣਾ ਬਹੁਤ ਔਖਾ। ਤੇ ਇਹਨਾਂ ਨੂੰ ਐ ਸੀ ਕਿ ਮੇਰੀ ਵੀਡੀਓ ਵਧੀਆ ਜਿਹੀ ਬਣ ਜਾਵੇ ਕਿ ਮੇਰਾ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਆਪਦੇ ਖਾਣ ਪੀਣ ਦਾ ਸਮਾਨ ਜਿਹੜਾ ਖੁਦ ਕੁੱਕ ਕਰਦਾ। ਚਲੋ ਇਹ ਤਾਂ ਵਧੀਆ ਗੱਲ ਆ, ਕਰਨਾ ਵੀ ਚਾਹੀਦਾ, ਜੇ ਖਾਣਾ ਤੁਸੀਂ ਆ ਤਾਂ ਕੁੱਕ ਵੀ ਕਰਨਾ ਚਾਹੀਦਾ। ਤੁਸੀਂ ਵੀ ਸੋਚਦੇ ਹੋਵੋਗੇ ਵੀ ਭੈਣ ਜੇ ਤੇਰੀ ਕੁਕਿੰਗ ਤੋਂ ਛੁੱਟੀ ਸੀ ਤੂੰ ਬਾਹਰ ਕੀ ਕਰਦੀ ਫਿਰਦੀ ਸੀ। ਮੈਂ ਇਸ ਲਈ ਤੁਰੀ ਫਿਰਦੀ ਸੀ ਕਿਉਂਕਿ ਫਿਰ ਨਾ ਇਹ ਭਾਂਡੇ ਭੁੰਡੇ ਨਹੀਂ ਧੋਂਦੇ, ਖਲਾਰਾ ਹੀ ਉਵੇਂ ਹੀ ਰਹਿਣ ਦਿੰਦੇ ਆ। ਭਾਂਡਿਆਂ ਭੁੰਡਿਆਂ ਦਾ ਖਲਾਰਾ ਬੰਦਿਆਂ ਤੋਂ ਨਹੀਂ ਲੋਟ ਆਉਂਦਾ, ਉਹ ਮੈਨੂੰ ਆਪ ਹੀ ਹੁੰਦਾ। ਤੇ ਬਾਕੀ ਵੀ ਦੂਜਾ ਇਹਨਾਂ ਨੂੰ ਛੇਤੀ ਫਿਰ ਚੀਜ਼ਾਂ ਨਹੀਂ ਲੱਭਦੀਆਂ, ਮੈਂ ਲਾਗੇ ਲਾਗੇ ਤੁਰੀ ਫਿਰਦੀ ਹੁੰਦੀ ਹਾਂ ਕਿ ਕਮ ਸੇ ਕਮ ਜੇ ਇਹਨਾਂ ਨੂੰ ਕੋਈ ਚੀਜ਼ ਚਾਹੀਦੀ ਹੋਊਗੀ ਤਾਂ ਮੈਂ ਦੱਸ ਦੂੰਗੀ ਇੱਕ, ਕਿਉਂਕਿ ਫਿਰ ਮੈਂ ਨਾਲ ਦੀ ਨਾਲ ਘਰ ਫੋਨ ਵੀ ਲਾ ਲੈਣਾ ਹੁੰਦਾ, ਦੋਨਾਂ ਘਰਾਂ 'ਚ ਫੋਨ ਲਾ ਕੇ ਗੱਲ ਵੀ ਕਰਨੀ ਹੁੰਦੀ ਤੇ ਨਾਲ ਦੀ ਨਾਲ ਉਹਨਾਂ ਨੂੰ ਸੁਣ ਜਾਂਦਾ, ਜੋ ਕਿ ਵਧੀਆ ਵੀ ਆ। ਇਹ ਵੀ ਇੱਕ ਆਪਣਾ ਟਾਈਮ ਆ ਆਪਣੀ ਫੈਮਲੀਆਂ ਨੂੰ ਦੇਣਾ, ਆਪਣੇ ਘਰਦਿਆਂ ਨੂੰ ਦੇਣਾ, ਕਿਉਂਕਿ ਕੰਮ ਤੋਂ ਆ ਕੇ ਸਿਰਫ ਇੱਕ ਸੈਟਰਡੇ ਸੰਡੇ ਹੀ ਹੁੰਦਾ ਜਦੋਂ ਬੰਦਾ ਇੱਥੇ ਗੱਲਾਂ ਕਰਦਾ।
ਅਦਰਵਾਈਜ਼ ਤੇ ਸਾਰਿਆਂ ਕੋਲ ਇੰਨਾ ਕੁ ਬਿਜ਼ੀ ਟਾਈਮ ਹੁੰਦਾ। ਅਸੀਂ ਦੋਵੇਂ ਜੀ ਹਸਬੈਂਡ ਵਾਈਫ ਸਵੇਰ ਚਾਰ ਵਜੇ ਉੱਠਦੇ ਹਾਂ, ਛੇ ਵਜੇ, ਸਾਢੇ ਪੰਜ, ਪੌਣੇ ਛੇ ਵਜੇ ਨੂੰ ਅਸੀਂ ਘਰੋਂ ਕੰਮਾਂ 'ਤੇ ਨਿਕਲ ਜਾਂਦੇ ਹਾਂ ਅਤੇ ਸ਼ਾਮ ਨੂੰ ਅਸੀਂ ਪੰਜ ਵਜੇ ਦੋਨੋਂ ਜਣੇ ਘਰ ਆਉਂਦੇ ਹਾਂ। ਅਤੇ ਘਰੇ ਆ ਕੇ ਵੀ ਅਸੀਂ ਆ ਕੇ ਮੈਂ ਕੁਕਿੰਗ 'ਚ ਲੱਗ ਜਾਂਦੀ ਹਾਂ ਜਾਂ ਜਗਦੀਪ ਨੇ ਆਪਣਾ ਨਹਾ ਧੋ ਲੈਣਾ ਹੁੰਦਾ। ਕਈ ਵਾਰਾਂ ਤੋਂ ਉਹ ਆਪਣੇ ਕੰਮ ਤੋਂ ਉਦੋਂ ਵੀ ਜ਼ਿਆਦਾ ਲੇਟ ਹੋ ਜਾਂਦੇ ਆ ਅਤੇ ਸਾਡੇ ਕੋਲ ਵੀਕ ਡੇਜ਼ ਦੇ ਵਿੱਚ ਤਾਂ ਬਿਲਕੁਲ ਵੀ ਗੱਲ ਕਰਨ ਦਾ ਟਾਈਮ ਨਹੀਂ ਲੱਗਦਾ। ਵੀਕਐਂਡ 'ਤੇ ਹੀ ਹੁੰਦਾ ਜਦੋਂ ਅਸੀਂ ਦੋਨੇ ਜਣੇ ਬੈਠ ਕੇ ਸਾਰੇ ਹਫਤੇ ਦੀਆਂ ਗੱਲਾਂ ਬਾਤਾਂ ਵੀ ਕਰਨੀਆਂ ਹੁੰਦੀਆਂ, ਘਰ ਪਰਿਵਾਰਾਂ ਬਾਰੇ ਵੀ ਡਿਸਕਸ ਕਰਨਾ ਹੁੰਦਾ, ਕਿਉਂਕਿ ਸਵੇਰੇ ਵੀ ਬਹੁਤ ਕਸਵਾਂ ਟਾਈਮ ਹੁੰਦਾ। ਇੱਥੇ ਇੱਕ ਇੱਕ ਮਿੰਟ ਦੀ ਵੈਲਿਊ ਪਤਾ ਲੱਗਦੀ। ਇੰਡੀਆ 'ਤੇ ਅਸੀਂ ਪੰਜ ਮਿੰਟ ਅਲਾਰਮ ਬੰਦ ਕਰਕੇ ਵੀ ਸੌਂ ਜਾਂਦੇ ਸੀ, ਪਰ ਇੱਥੇ ਤਾਂ ਉਹ ਵੀ ਟਾਈਮ ਨਹੀਂ ਮਿਲਦਾ ਕਿਉਂਕਿ ਪਹਿਲਾਂ ਹੀ ਲਿਮਟਿਡ ਜਿਹਾ ਟਾਈਮ ਤੁਹਾਡੇ ਕੋਲ ਹੁੰਦਾ। ਇਹ ਤਾਂ ਚਲੋ ਹੁਣ ਅੱਜ ਕੱਲ੍ਹ ਤਾਂ ਇੰਡੀਆ ਵੀ ਲਾਈਫ ਬਹੁਤ ਬਿਜ਼ੀ ਹੋ ਗਈ। ਇੱਥੇ ਲਾਈਫ ਇੰਨੀ ਕੁ ਜ਼ਿਆਦਾ ਬਿਜ਼ੀ ਹੈ ਕਿ ਤੁਹਾਨੂੰ ਸਮੇਂ ਦਾ ਪਤਾ ਹੀ ਨਹੀਂ ਚੱਲਦਾ। ਜਿਵੇਂ ਹੁਣ ਮੈਨੂੰ ਪਤਾ ਹੀ ਨਹੀਂ ਮੇਰੇ ਜ਼ਿੰਦਗੀ ਦੇ ਸੱਤ ਸਾਲ ਇੱਥੇ ਆਈ ਦੇ ਕਦੋਂ ਲੰਘ ਗਏ, ਕਦੋਂ ਮੇਰੇ ਬੱਚੇ ਏਡੇ ਏਡੇ ਵੱਡੇ ਹੋ ਗਏ। ਬਾਕੀ ਮੇਰੇ ਲਈ ਜੋ ਵੀ ਮੈਨੂੰ ਇਹ ਕਮੈਂਟ ਕਰਕੇ ਕਹਿੰਦੇ ਕਿ ਸਾਨੂੰ ਤੁਹਾਡੇ 'ਤੇ ਬਹੁਤ ਇਹ ਹੁੰਦਾ ਕਿ ਤੁਸੀਂ ਆਪਣੇ ਬੱਚੇ ਛੱਡੇ, ਦੇਖੋ ਹਰੇਕ ਦੀ ਮਜਬੂਰੀ ਆਪਣੇ ਆਪ ਨੂੰ ਪਤਾ ਹੁੰਦਾ, ਕਿਸੇ ਦੇ ਘਰ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ। ਗੱਲ ਕਰਨੀ ਬਹੁਤ ਸੌਖੀ ਆ ਕਿ ਤੁਸੀਂ ਇੱਦਾਂ ਨਹੀਂ ਕਰ ਸਕਦੇ, ਉੱਦਾਂ ਨਹੀਂ। ਇਸੇ ਲਈ ਮੈਂ ਕਦੇ ਕਿਸੇ ਨੂੰ ਐਡਵਾਈਸ ਨਹੀਂ ਦਿੰਦੀ ਕਿਉਂਕਿ ਮੈਨੂੰ ਨਹੀਂ ਪਤਾ ਸਾਹਮਣੇ ਵਾਲਾ ਕਿੰਨਾ ਜ਼ਿਆਦਾ ਔਖਾ ਹੋਊਗਾ, ਮੈਨੂੰ ਨਹੀਂ ਪਤਾ ਕਿ ਜਿਹੜੀਆਂ ਹਾਊਸ ਵਾਈਫ ਆ ਉਹ ਕਿੰਨੀਆਂ ਪਰੇਸ਼ਾਨ ਹੋਣਗੀਆਂ, ਮੈਨੂੰ ਨਹੀਂ ਪਤਾ ਵਰਕਿੰਗ ਵੂਮੈਨਸ ਕਿੰਨੀਆਂ ਪਰੇਸ਼ਾਨ ਹੋਣਗੀਆਂ ਜਾਂ ਉਹ ਲੇਡੀਜ਼ ਜਿਹੜੀਆਂ ਆਪਣੇ ਨਾਲ ਨਾਲ ਬੱਚਿਆਂ ਨੂੰ ਸਾਂਭਦੀਆਂ ਨੇ, ਮੈਨੂੰ ਨਹੀਂ ਪਤਾ ਕੌਣ ਕਿੰਨਾ ਤੰਗ ਹੋਊਗਾ। ਬਟ ਮੈਂ ਕਦੇ ਕਿਸੇ ਨੂੰ ਟਿੱਪਣੀ ਨਹੀਂ ਕਰਦੀ ਕਿਉਂਕਿ ਜਿਹੜਾ ਬੰਦਾ ਜਿਸ ਸਿਚੁਏਸ਼ਨ ਦੇ ਵਿੱਚ ਹੁੰਦਾ ਨਾ, ਉਸ ਬੰਦੇ ਨੂੰ ਹੀ ਉਸ ਸਿਚੁਏਸ਼ਨ ਦਾ ਪਤਾ ਹੁੰਦਾ। ਸਾਈਡ 'ਤੇ ਬੈਠ ਕੇ ਸਾਨੂੰ ਗੱਲ ਕਰਨੀ ਈਜ਼ੀ ਲੱਗਦੀ ਆ। ਹਾਂ, ਕਈਆਂ ਨੂੰ ਇਹ ਹੁੰਦਾ ਕਿ ਉਹਨਾਂ ਨੂੰ ਪਿੱਛੇ ਆਪਣੀਆਂ ਫੈਮਲੀਆਂ ਦਾ ਨਹੀਂ ਦੇਖਣਾ, ਉਹ ਹਸਬੈਂਡ ਵਾਈਫ ਨੇ ਇੱਥੇ ਆਪਣਾ ਹੀ ਦੇਖਣਾ, ਉਹ ਬੱਚੇ ਨਾਲ ਵੀ ਰੱਖ ਲੈਂਦੇ ਆ। ਬਟ ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀਆਂ ਹੁੰਦੀਆਂ ਨਾ, ਉਹਨਾਂ ਨੂੰ ਸਾਰਾ ਕੁਛ ਸੈਕਰੀਫਾਈਸ ਕਰਕੇ ਚੱਲਣਾ ਪੈਂਦਾ। ਆਈ ਨੋ ਕਿ ਮੇਰੇ ਬੱਚਿਆਂ ਦਾ ਇਹ ਟਾਈਮ ਕਦੇ ਮੇਰੇ ਕੋਲ ਵਾਪਸ ਨਹੀਂ ਆਉਣਾ, ਕਦੇ ਇਹ ਉਹਨਾਂ ਦਾ ਬਚਪਨ ਮੈਂ ਉਹਨਾਂ ਨੂੰ ਵਾਪਸ ਨਹੀਂ ਕਰ ਸਕਦੀ। ਜਿੰਦੇ ਜੀ ਅਸੀਂ ਦੋਵੇਂ ਜੀ ਹੁੰਦੇ ਸੁਣਦੇ ਅਸੀਂ ਉਹਨਾਂ ਨੂੰ ਸੈਪਰੇਟ ਰੱਖ ਰਹੇ ਹਾਂ, ਬਟ ਇਹ ਵੀ ਇੱਕ ਫੇਸ ਆ, ਸ਼ਾਇਦ ਉਹ ਕਦੇ ਨਾ ਕਦੇ ਤਾਂ ਯਾਦ ਰੱਖਣਗੇ ਕਿ ਸਾਡੇ ਮਾਂ ਪਿਓ ਨੇ ਜੇ ਸਾਡੇ ਲਈ ਇਹ ਸੈਕਰੀਫਾਈਸ ਕੀਤਾ ਸੀ। ਜੇ ਨਾ ਵੀ ਰੱਖਣਗੇ, ਚਲੋ ਕੁਛ ਤਾਂ ਅਸੀਂ ਉਹਨਾਂ ਦੇ ਲਈ ਕਰ ਸਕਾਂਗੇ, ਉਹਨਾਂ ਦੇ ਲਈ ਹੀ ਅਸੀਂ ਇੱਥੇ ਆਏ ਹੋਏ ਹਾਂ।
ਚਲੋ ਹੁਣ ਤੁਹਾਡਾ ਕੀਮਾ ਵੀ ਬਣਾ ਕੇ ਰੈਡੀ। ਹੁਣ ਜੇ ਮੈਂ ਤੁਹਾਡੇ ਵਾਂਗੂ ਕੰਮ ਕਰਨ ਲੱਗਾ, ਪਹਿਲਾਂ ਕੱਚੀਆਂ ਕਰਾਂ ਤੇ ਫਿਰ ਪੱਕੀਆਂ ਕਰਾਂ, ਫਿਰ ਤਾਂ ਨਹੀਂ ਮੇਰੇ ਤੋਂ ਸਬਜ਼ੀਆਂ ਬਣਨ ਲੱਗੀਆਂ। ਨਹੀਂ, ਮੇਰਾ ਤਰੀਕਾ ਹਮੇਸ਼ਾ ਹੀ ਵਧੀਆ ਹੁੰਦਾ ਭਾਈ। ਆਪਾਂ ਇੱਕੋ ਵਾਰੀ ਚ ਫਰਾਈ ਕਰਦੇ ਆ, ਆਪਾਂ ਕਿਹੜਾ ਕਿਸੇ ਪ੍ਰਾਹੁਣਿਆਂ ਨੂੰ ਖਵਾਉਣੇ ਆ। ਜੇ ਤੁਸੀਂ ਕੋਈ ਸਬਜ਼ੀ ਬਣਾਉਣੀ ਹੋਵੇ ਉਦੋਂ ਤੇ ਤੁਹਾਨੂੰ ਕੋਈ ਪੈਨ ਨਹੀਂ ਲੱਭਦਾ ਹੈ, ਤੇ ਜਦੋਂ ਤੁਸੀਂ ਆ ਕੁਝ ਬਣਾਉਣਾ ਹੋਵੇ ਤੁਹਾਨੂੰ ਕੜਾਈ ਕਿਵੇਂ ਲੱਭ ਜਾਂਦੀ?
ਹਾਂ,
ਵੈਸੇ ਮੇਰਾ ਇਹ ਇੱਕ ਕੁਐਸਚਨ ਸੀ ਤੁਹਾਡੇ ਲਈ, ਇੱਕ ਹੰਬਲ ਜੀ ਰਿਕੁਐਸਟ, ਤੇ ਮੈਨੂੰ ਇੱਕ ਸੌਫਟ ਜਿਹਾ ਇਹਦੇ ਲਈ ਆਨਸਰ ਚਾਹੀਦਾ ਹੈ ਤੁਹਾਡੇ ਤੋਂ। ਮੈਨੂੰ ਵਧੀਆ ਜਿਹਾ ਆਨਸਰ ਇਹਦੇ ਲਈ ਦੇ ਦਿਓ।
ਇਹ ਤਾਂ ਨਿਗਾਹ
ਕਿੱਦਾਂ ਲੱਭ ਜਾਂਦਾ?
ਇਹ ਹੁਣ ਨਿਗਾਹ ਚੜ ਗਈ ਆ, ਹਰੇਕ ਸੈਟਰਡੇ ਚਾਹੀਦੀ ਹੁੰਦੀ ਹੈ ਕੜਾਈ ਸਪੈਸ਼ਲ ਫਿਸ਼ ਵਾਸਤੇ।
ਹਾਂ, ਹੂੰ
ਆਪਣੀ ਛੋਟੀ ਜਿਹੀ ਕੜਾਹੀ ਆ ਬਸ, ਦੋ ਤਿੰਨਾਂ ਜਣਿਆਂ ਵਾਸਤੇ ਵਾਧੂ ਬਣ ਜਾਂਦਾ ਜੁਗਾੜ।
ਹੂੰ ਵੈਸੇ ਇੱਥੇ ਆ ਕੇ ਤੁਸੀਂ ਕੁਕਿੰਗ ਵੀ ਸਿੱਖ ਹੀ ਲਈ ਹਨਾ?
ਕੁਕਿੰਗ ਤਾਂ ਮੈਂ ਦੁਬਈ ਤੋਂ ਹੀ ਸਿੱਖੀ ਸੀ।
ਅੱਛਾ, ਸੱਚ ਤੁਸੀਂ ਦੁਬਈ 'ਚ ਵੀ ਰਹੇ? ਸੱਚ ਕਿੰਨਾ ਚਿਰ ਰਹੇ ਤੁਸੀਂ ਦੁਬਈ 'ਚ? ਇਹ ਕੁਐਸਚਨ ਦਾ ਵੀ ਮੇਰੇ ਆਨਸਰ ਜ਼ਰੂਰ ਦਿੱਤਾ ਜਾਵੇ please, this is my ਰਿਕੁਐਸਟ.
Dubai 'ਚ ਮੈਂ ਰਿਹਾ ਪੰਜ ਸਾਲ।
ਪੰਜ ਸਾਲ। ਅੱਛਾ, ਤੁਸੀਂ ਉੱਥੇ ਫਿਰ ਕਿੱਦਾਂ ਗਏ ਸੀ?
ਜਹਾਜ਼ ਤੇ ਬਹਿ ਗਏ।
ਉਹ ਤਾਂ ਮੈਨੂੰ ਪਤਾ ਕਿ ਪਹਿਲਾਂ ਤੁਸੀਂ ਕਿਹੜਾ ਕੰਮ ਸ਼ੁਰੂ ਕੀਤਾ ਉੱਥੇ ਜਾ ਕੇ। ਦਰਸ਼ਕਾਂ ਦਾ ਇਹ ਤੁਹਾਡੇ ਲਈ ਸਵਾਲ ਹੈ ਤੇ ਮੈਂ ਉਹਨਾਂ ਦੇ ਬਿਹਾਫ ਤੇ ਤੁਹਾਡੇ ਤੋਂ ਸਵਾਲ ਪੁੱਛ ਰਹੀ ਹਾਂ।
ਹੂੰ
ਮੈਂ ਸੁਣਿਆ ਤੁਸੀਂ ਬਹੁਤ ਔਖਾ ਟਾਈਮ ਸੀ ਉਹ ਤੁਹਾਡਾ, ਤਾਂ ਉਸ ਕਿੱਦਾਂ ਸੀ ਉਹ ਜਰਾ ਦੱਸਿਆ ਜਾਵੇ ਮੈਨੂੰ।
ਉੱਥੇ ਮੈਂ ਆਪਰੇਟਰ ਸੀਗਾ।
ਅੱਛਾ, ਆਪਰੇਟਰ ਤੋਂ ਪਹਿਲਾਂ ਤੁਹਾਡਾ ਕੀ ਸੀ ਉਹ ਦੱਸੋ।
ਉਹ ਨਹੀਂ ਮੈਂ ਦੱਸ ਸਕਦਾ।
ਮੈਂ ਦੱਸ ਸਕਦੀ ਹਾਂ। ਦੇਖੋ, ਸਾਰਿਆਂ ਨੇ ਉਹ ਦੇਖਿਆ ਟੇਬਲ ਜਿਹਦੇ ਉੱਤੇ ਜਗਦੀਪ ਨੇ ਪਕੌੜੇ ਰੱਖੇ ਨੇ ਆਪਦੀ ਫਿਸ਼ ਵਾਲੇ, ਉਹ ਟੇਬਲ ਜਗਦੀਪ ਦੁਆਰਾ ਬਣਾਇਆ ਗਿਆ। ਤੇ ਇਹ ਜਦੋਂ ਦੁਬਈ ਦੇ ਵਿੱਚ ਗਏ ਸੀ, ਉਸ ਟਾਈਮ ਤੇ ਦੁਬਈ ਦਾ ਵੀਜ਼ਾ ਕਿਸੇ ਸਪੈਸ਼ਲ ਸਕਿੱਲ ਵਾਲੇ ਨੂੰ ਮਿਲਦਾ ਹੁੰਦਾ ਸੀ, ਤੇ ਜਗਦੀਪ ਜੀ ਉਦੋਂ ਸਾਰੇ ਵੀਹ ਇੱਕੀ ਸਾਲ ਦੇ ਸੀ, ਕਿੰਨੇ ਸਾਲ ਦੇ ਸੀ
ਹੂੰ ਵੀਹ ਕੁ ਸਾਲ ਦਾ ਹਾਂ।
ਹਨਾ? ਤੇ ਇਹ ਉਸ ਵੇਲੇ ਆਪਣੇ ਘਰ ਦੇ ਜੇਠੇ ਪੁੱਤ ਹੋਣ ਦਾ ਫਰਜ਼ ਨਿਭਾਉਣ ਦੁਬਈ ਗਏ ਸੀ, ਇਹ ਕਾ ਫਰਨੀਚਰ ਦਾ ਕੰਮ ਸਿੱਖ ਕੇ। ਇਹਨਾਂ ਨੇ ਸਾਲ ਭਰ ਫਰਨੀਚਰ ਦਾ ਕੰਮ ਸਿੱਖਿਆ, ਫਿਰ ਇਹਨਾਂ ਨੇ ਜਾ ਕੇ ਉੱਥੇ ਛੇ ਮਹੀਨੇ ਕੰਮ ਕੀਤਾ। Then ਇਹਨਾਂ ਨੇ ਉਸ ਟਾਈਮ ਦੇ ਵਿੱਚ ਆਪਣਾ ਆਪਰੇਟਰ ਦਾ ਲਾਇਸੈਂਸ ਬਣਾਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਆਪਰੇਟਰ ਬਣੇ, ਲਾਈਕ ਜਿਹੜੇ ਜੇਸੀਬੀ ਮਸ਼ੀਨਾਂ, ਪੋਪਲੈਂਡ, ਕਿਹੜੇ ਕਿਹੜੇ ਸੀ,
ਐਕਸਕੇਵੇਟਰ ਆਲ ਰਾਊਂਡਰ।
ਆਲ ਰਾਊਂਡਰ, ਜਿਹੜਾ ਕਿ ਉਹ ਇਹਨਾਂ ਦਾ ਕੋਈ ਲਾਇਸੈਂਸ ਸੀਗਾ ਜਿਹਦੇ ਆਸਟ੍ਰੇਲੀਆ ਦੇ ਵਿੱਚ ਵੀ ਬਹੁਤ ਡਿਮਾਂਡ ਹੈ, ਉਹ ਇਹਨਾਂ ਨੇ ਕੀਤਾ। ਇਹਨਾਂ ਨੇ ਪੰਜ ਸਾਲ ਦੇ ਵਿੱਚ ਆਪਣੇ ਘਰ ਦੇ ਜਿਹੜੇ ਹਾਲਾਤ ਸੀ ਉਹ ਸਾਰੇ ਚੇਂਜ ਕਰ ਦਿੱਤੇ। He is a very hard working man, I salute him. ਵੈਸੇ ਮੈਂ ਤੇ ਕਰਾਂਗੀ, ਮੇਰੇ husband ਨੇ। ਬਾਕੀ ਤੁਸੀਂ ਦੱਸਿਓ ਤੁਹਾਨੂੰ ਮੇਰਾ ਇਹ ਵੇ ਕਿੱਦਾਂ ਦਾ ਲੱਗਿਆ, ਮੇਰੇ husband ਨੂੰ ਅੱਜ ਮੇਰੀ ਇੰਟਰਵਿਊ ਕਰਨਾ ਤੁਹਾਨੂੰ ਕਿੱਦਾਂ ਦਾ ਲੱਗਾ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੂਗਾ। Thank you, ਧੰਨਵਾਦ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Okay Jagdeep, bye.
Okay bye.